ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਕਹਿੰਦੇ ਖੂਨਦਾਨ ਮਹਾਂਦਾਨ। ਖੂਨ ਇੱਕ ਇੱਦਾਂ ਦੀ ਚੀਜ਼ ਹੈ ਜਿਹੜੀ ਕਿਸੇ ਵੀ ਲੈਬੋਰਟਰੀ 'ਚ ਨਹੀਂ ਬਣਦੀ, ਕਿਸੇ ਵੀ ਹਸਪੀਟਲ 'ਚ ਨਹੀਂ ਬਣਦੀ। ਜਦੋਂ ਸਾਨੂੰ ਭੁੱਖ ਲੱਗਦੀ ਹੈ, ਸਾਡੇ ਕੋਲ 50 ਤਰ੍ਹਾਂ ਦੇ ਪਦਾਰਥ ਹੈ ਜਿਹਦੇ ਨਾਲ ਅਸੀਂ ਆਪਣਾ ਪੇਟ ਭਰ ਸਕਦੇ ਹਾਂ। ਜੇ ਸਾਨੂੰ ਪਿਆਸ ਲੱਗਦੀ ਹੈ ਤੇ 100 ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਅਸੀਂ ਪੀ ਸਕਦੇ ਹਾਂ। ਲੇਕਿਨ ਖੂਨ ਇੱਕ ਇੱਦਾਂ ਦੀ ਚੀਜ਼ ਹੈ ਵੀ ਜਦੋਂ ਜੇ ਬੰਦੇ ਨੂੰ ਖੂਨ ਹੈ ਚਾਹੀਦਾ ਵਾ, ਚਾਹੇ ਡਿਲੀਵਰੀ ਕੇਸ ਹੋਵੇ, ਚਾਹੇ ਐਕਸੀਡੈਂਟ ਕੇਸ ਹੋਵੇ, ਚਾਹੇ ਕੈਂਸਰ ਪੇਸ਼ੈਂਟ ਜਾਂ ਕਿਸੇ ਤਰ੍ਹਾਂ ਦਾ ਵੀ ਕਿਧਰੇ ਬੰਦੇ ਨੂੰ ਪ੍ਰੋਬਲਮ ਆਉਂਦੀ ਹੈ, ਤੇ ਉਹਦੇ ਵਿੱਚ ਸਿਰਫ ਖੂਨ ਹੀ ਲੋੜ ਪੈਂਦਾ। ਤੇ ਖੂਨ ਦਾ ਅਲਟਰਨੇਟ ਕੁਝ ਨਹੀਂ ਹੈਗਾ, ਖੂਨ ਦਾ ਅਲਟਰਨੇਟ ਸਿਰਫ ਖੂਨ ਨਹੀਂ, ਖੂਨ ਹੀ ਹੈ। ਔਰ ਦੂਜੀ ਗੱਲ, ਤੁਸੀਂ ਇੱਥੇ ਆ ਕੇ ਦੇਖੋ ਵੀ ਜਦੇ ਕਈ ਵਾਰੀ ਕਈ ਗੱਲ ਹੁੰਦੀ ਹੈ ਵੀ ਮੈਂ ਹਿੰਦੂ, ਮੁਸਲਿਮ, ਸਿੱਖ, ਈਸਾਈ, ਲੇਕਿਨ ਜਦੋਂ ਤੁਸੀਂ ਉਹਨਾਂ ਦਾ ਬਲੱਡ ਦੇਖੋਗੇ, ਸਾਰਿਆਂ ਦਾ ਲਾਲ ਹੁੰਦਾ। ਔਰ ਲੁਧਿਆਣੇ ਦੇ ਵਿੱਚ ਬੜੀ ਵੱਡੀ ਇੱਕ ਤਰਾਸਦੀ ਹੈ ਕਿ ਇੱਥੇ ਜਿਹੜੀ ਲਗਭਗ ਆਬਾਦੀ ਹੈ ਉਹ 40 ਲੱਖ ਦੇ ਕਰੀਬ ਦੀ ਹੈ, ਲੇਕਿਨ ਜਦੋਂ ਹਰੇਕ ਮਹੀਨੇ ਬਲੱਡ ਦੀ ਲੋੜ ਪੈਂਦੀ ਹੈ, ਉਹ 8000 ਯੂਨਿਟ, 8200, 8500 ਯੂਨਿਟ ਹੁੰਦਾ। ਲੇਕਿਨ ਕੋਈ ਵੀ ਮਹੀਨਾ ਇੱਦਾਂ ਦਾ ਨਹੀਂ ਹੈਗਾ, ਡਾਟਾ ਕਢਾ ਕੇ ਦੇਖ ਲਓ, ਕਿ ਜਿਹਦੇ ਵਿੱਚ 15-20% ਜਿਹੜਾ ਖੂਨ ਹੈ ਉਹ ਘੱਟ ਹੀ ਅਵੇਲੇਬਲ ਹੁੰਦਾ ਵਾ। ਤੇ ਜਿਹੜਾ ਇਹ ਉਪਰਾਲਾ ਚੱਲਦਾ ਪਿਆ, ਅੱਜ ਦਾ ਜਿਹੜਾ ਇਹ ਕੈਂਪ ਲੱਗਿਆ ਹੋਇਆ ਲਾਲਾ ਜਗਨ ਨਾਰਾਇਣ ਜੀ ਦੇ ਪੁੰਨਤਿਥੀ ਤੇ, ਤੇ ਇਹ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਇਹਦੇ ਵਿੱਚ ਜਦੋਂ ਤੁਸੀਂ ਬਲੱਡ ਡੋਨੇਟ ਕਰਦੇ ਹੋ, ਦਾਨ ਕਰਦੇ ਹੋ, ਤੇ ਹਸਪੀਟਲਾਂ ਤੇ ਜਦੋਂ ਜਾਂਦਾ ਔਰ ਜਦੋਂ ਹਸਪੀਟਲਾਂ ਦੇ ਵਿੱਚ ਇਸ ਚੀਜ਼ ਦਾ ਵਾਧਾ ਹੁੰਦਾ ਹੈ, ਤੇ ਜਿਹਨੂੰ ਪ੍ਰੋਬਲਮ ਹੁੰਦੀ ਹੈ ਉਹਨੂੰ ਬਲੱਡ ਈਜ਼ਲੀ ਮਿਲਦਾ ਤੇ ਉਹਦੇ ਚੋਂ ਅਸੀਸ ਨਿਕਲਦੀ ਹੈ। ਦੋ ਚੀਜ਼ਾਂ ਦੁਨੀਆ ਦੇ ਅੱਜ ਦੀ ਡੇਟ ਦੇ ਵਿੱਚ, ਕਲਯੁੱਗ ਦੇ ਸਮੇਂ ਦੇ ਵਿੱਚ ਦੋ ਚੀਜ਼ਾਂ ਬੜੀਆਂ ਜ਼ਰੂਰੀ ਨੇ, ਇੱਕ ਅਸੀਸ ਲੈਣੀ ਤੇ ਇੱਕ ਬਸੀਸ। ਜਦੋਂ ਕੋਈ ਬੰਦੇ ਨੂੰ ਬਲੱਡ ਮਿਲ ਜਾਵੇ ਜਾਂ ਕੋਈ ਬੰਦਾ ਬਲੱਡ ਡੋਨੇਟ ਕਰਕੇ ਆਵੇ, ਜਿਹੜਾ ਬੰਦੇ ਨੂੰ ਮਿਲਦਾ ਉਹਦੇ ਦਿਲ ਚੋਂ ਜਿਹੜੀ ਅਸੀਸ ਨਿਕਲਦੀ ਹੈ ਨਾ, ਉਹ ਪਰਮਾਤਮਾ ਨੂੰ ਵੀ ਮੰਨਣੀ ਪੈਂਦੀ ਹੈ। ਔਰ ਖੂਨਦਾਨ ਇੱਕ ਇੱਦਾਂ ਦੀ ਚੀਜ਼ ਹੈਗੀ ਹੈ ਵੀ ਜਦੋਂ ਕਿਸੇ ਨੂੰ ਮਿਲਦਾ, ਉਹਦੇ ਚੋਂ ਅਸੀਸਾਂ ਹੀ ਨਿਕਲਦੀਆਂ ਨੇ।
ਤੇ ਇਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਯੂਥ ਨੂੰ ਵੀ ਤੁਸੀਂ ਅੱਗੇ ਆਓ, ਕਿਉਂਕਿ ਜਿਹੜਾ ਖੂਨ ਹੈ 3 ਮਹੀਨਿਆਂ ਦੇ ਬਾਅਦ ਤੁਸੀਂ ਦੇ ਸਕਦੇ ਹੋ ਤੇ 24 ਘੰਟਿਆਂ ਦੇ ਵਿੱਚ ਪੂਰਾ ਹੁੰਦਾ। ਜਿਹੜੀ ਸੈੱਲ ਨੇ, ਜਿਹੜੇ ਐਸਜੀਪੀ ਕਹਿੰਦੇ ਨੇ, ਤੇ ਉਹ ਸਿਰਫ ਤੇ ਸਿਰਫ 3 ਦਿਨਾਂ ਬਾਅਦ ਤੁਸੀਂ ਦੁਬਾਰਾ ਦੇ ਸਕਦੇ ਹੋ, 72 ਘੰਟੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਚਾਹੇ ਸੈੱਲ ਦਿਓ ਚਾਹੇ ਨਾ ਦਿਓ, 72 ਘੰਟੇ ਬਾਅਦ ਉਹਨਾਂ ਦੀ ਲਾਈਫ ਹੈ 72 ਘੰਟੇ, 73ਵੇਂ ਘੰਟੇ ਉਹ ਸਾਰੇ ਸੈੱਲ ਜਿਹੜੇ 72 ਘੰਟੇ ਪਹਿਲਾਂ ਬਣੇ ਹੋਣਗੇ, ਉਹ ਡੈੱਡ ਹੋ ਜਾਂਦੇ ਤੁਹਾਡੀ ਬੋਡੀ ਦੇ ਵਿੱਚ ਹੀ। ਜਦੋਂ ਆਪਾਂ ਕਹਿੰਦੇ ਆ ਨਾ ਵੀ ਬਲੋਕੇਜ ਹੋ ਗਈ ਜਾਂ ਕੋਈ ਪ੍ਰੋਬਲਮ ਆ ਗਈ, ਉਹਦੇ 'ਚ ਹਾਰਟ ਬਲੋਕ ਹੋ ਗਿਆ ਜਾਂ ਨਾੜੀ 'ਚ ਬਲੋਕੇਜ ਆ ਗਈ, ਉਹਦਾ ਕਾਰਨ ਇਹ ਹੁੰਦਾ ਕਿ ਅਸੀਂ ਬਲੱਡ ਜਾਂ ਸੈੱਲ ਡੋਨੇਟ ਨਹੀਂ ਕਰਦੇ। ਉਹ ਖੜਾ ਖੜਾ ਸਾਡਾ ਜਿਹੜਾ ਬੋਡੀ ਦੇ ਵਿੱਚ ਬੀਪੀ ਦੀ ਪ੍ਰੋਬਲਮ, ਸ਼ੂਗਰ ਦੀ ਪ੍ਰੋਬਲਮ, ਇੱਦਾਂ ਦੀਆਂ ਪ੍ਰੋਬਲਮਸ ਆਉਂਦੀਆਂ। ਤੇ ਵੱਧ ਚੜ੍ਹ ਕੇ ਹਿੱਸਾ ਪਾਓ ਤਾਂ ਜੋ ਇਹ ਜਿਹੜਾ ਤੁਹਾਡਾ ਸਰੀਰ ਵੀ ਠੀਕ ਰਵੇ ਔਰ ਸੰਸਾਰ ਵੀ ਠੀਕ ਰਵੇ। ਧੰਨਵਾਦ।
ਸਰ, ਅੱਜ ਬਲੱਡ ਕੈਂਪ ਲੱਗਿਆ ਹੈ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਵਿੱਚ, ਕੀ ਕਹਿਣਾ ਚਾਹੋਗੇ?
ਸਰ, ਸੰਵੇਦਨਾ ਵਾਲਿਆਂ ਨੇ ਜੋ ਜਿਹੜਾ ਬਲੱਡ ਕੈਂਪ ਲਗਾਇਆ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ, ਉਹਦੇ ਵਿੱਚ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਅਸੀਂ ਵੱਧ ਚੜ੍ਹ ਕੇ ਹਿੱਸਾ ਲਿਆ, ਜਿਨ੍ਹਾਂ ਦੇ ਸਾਰੇ ਮੈਂਬਰਾਂ ਨੇ ਬਲੱਡ ਦਿੱਤਾ। ਔਰ ਮੈਂ ਬਾਬਾ ਦੀਪ ਸਿੰਘ ਜੀ ਫੈਡਰੇਸ਼ਨ ਵੱਲੋਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਹਰੇਕ ਨੌਜਵਾਨ ਨੂੰ ਇੱਦਾਂ ਦੀਆਂ ਕੈਂਪਾਂ ਦੇ ਵਿੱਚ ਹਿੱਸਾ ਦੇ ਕੇ ਆਪਣਾ ਬਲੱਡ ਦਾਨ ਕਰਨਾ ਚਾਹੀਦਾ ਜੀ।
ਆਓ ਭਾਜੀ, ਬਹੁਤ ਬਹੁਤ।
ਅੱਜ ਸੰਵੇਦਨਾ ਟਰਸਟ ਵੱਲੋਂ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਵਿੱਚ ਬਲੱਡ ਕੈਂਪ ਲਗਾਇਆ ਗਿਆ ਸਿਵਲ ਹਸਪਤਾਲ 'ਚ। ਉਹ 'ਚ ਬਾਬਾ ਦੀਪ ਸਿੰਘ ਫਾਊਂਡੇਸ਼ਨ ਦੇ ਸਾਰੇ ਮੈਂਬਰਾਂ ਨੇ ਹਿੱਸਾ ਲਿਆ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ, ਅੱਗੇ ਤੋਂ ਇਹੋ ਜਿਹੇ ਕਾਰਿਆ ਕਰਨੇ ਚਾਹੀਦੇ ਆ ਤੇ ਇਹ 'ਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।
ਸਰ, ਕੀ ਮੈਸੇਜ ਦੇਣਾ ਚਾਹੋਗੇ? ਬਲੱਡ ਨਾਲ ਕਿਸੇ ਜ਼ਿੰਦਗੀ ਬਚ ਜਾਂਦੀ ਹੈ।
ਬਲੱਡ ਦੇਣ ਨਾਲ ਅੱਗੇ ਤਾਂ ਲੋਕ ਬਹੁਤ ਡਰਦੇ ਸੀਗੇ, ਹੁਣ ਲੋਕਾਂ 'ਚ ਜਾਗਰਤੀ ਆਈ ਹੈ। ਇਹਦੇ ਨਾਲ ਜਿਹੜੇ ਐਕਸੀਡੈਂਟ ਹੋ ਜਾਂਦੇ ਆ ਜਾਂ ਕੋਈ ਹੋਰ ਬਲੱਡ ਚਾਹੀਦਾ ਹੁੰਦਾ, ਉਹਦੇ ਨਾਲ ਲੋਕਾਂ ਦੀ ਜ਼ਿੰਦਗੀ ਨੂੰ ਬਹੁਤ ਜ਼ਿਆਦਾ ਫਰਕ ਪਿਆ ਵਾ, ਉਹਨਾਂ ਦੀ ਜ਼ਿੰਦਗੀ ਬਚ ਸਕਦੀ ਹੈ ਬਲੱਡ ਦੇਣ ਨਾਲ। ਵੱਧ ਚੜ੍ਹ ਕੇ ਬਲੱਡ ਦੇਣਾ ਚਾਹੀਦਾ।
ਆਓ ਭਾਜੀ।
ਜੋ ਕਿ ਪੰਜਾਬ ਕੇਸਰੀ ਸਮੂਹ ਵੱਲੋਂ ਲਾਲਾ ਜਗਤ ਨਾਰਾਇਣ ਜੀ ਦੇ ਯਾਦ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ, ਪੂਰੇ ਮਤਲਬ ਪੰਜਾਬ 'ਚ ਚੱਲ ਰਿਹਾ ਬਲੱਡ ਕੈਂਪ। ਤੇ ਉਸ ਦੇ ਵਿੱਚ ਜਿਹੜੇ ਆਪਣੇ ਜਸਪ੍ਰੀਤ ਜੀ ਹੈ ਸੰਵੇਦਨਾ ਟਰਸਟ ਵਾਲੇ, ਉਹਨਾਂ ਦੇ ਵੱਲੋਂ ਇਨਵੀਟੇਸ਼ਨ ਤੇ ਬਾਬਾ ਦੀਪ ਸਿੰਘ ਫਾਊਂਡੇਸ਼ਨ ਦੇ ਸਾਰੇ ਮੈਂਬਰ ਤੇ ਆਪਣੀ ਪੂਰੀ ਟੀਮ ਲੈ ਕੇ ਅਸੀਂ ਆਏ ਹਾਂ ਤੇ ਸਾਰੇ ਮੈਂਬਰਾਂ ਨੇ ਵੱਧ ਚੜ੍ਹ ਕੇ ਬਲੱਡ ਡੋਨੇਟ ਕੀਤਾ। ਪਿਛਲੇ ਸਾਲ ਵੀ ਸਾਡੀ ਟੀਮ ਵੱਲੋਂ 45 ਤੋਂ 50 ਮਤਲਬ ਕਿ ਯੂਨਿਟ ਦਿੱਤੇ ਸੀਗੇ। ਅੱਜ ਵੀ ਸਾਡੀ ਟੀਮ ਦੇ ਮੈਂਬਰ ਆਏ ਆ, ਸਭ ਨੇ ਯੂਨਿਟ ਦਿੱਤਾ, ਸਭ ਨੇ ਦਾਨ ਕੀਤਾ। ਤੇ ਅਸੀਂ ਸਾਰੇ ਯੂਥ ਨੂੰ ਇਹ ਕਹਿੰਦੇ ਹਾਂ ਕਿ ਨਸ਼ੇ ਛੱਡ ਕੇ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਇੱਕ ਤਾਂ ਇਹ ਤੋਂ ਸਭ ਨੂੰ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ ਤੇ ਇੱਕ ਸਾਰੇ 'ਚ ਮਤਲਬ ਕਿ ਕਿਸੇ ਨਾ ਕਿਸੇ ਦੀ ਜਾਨ ਵੀ ਬਚ ਸਕਦੀ ਹੈ।
ਧੰਨਵਾਦ।
ਲਾਲਾ ਜਗਤ ਨਾਰਾਇਣ ਜੀ ਦੀ 44ਵੀਂ ਪੁੰਨ ਤਿਥੀ ਤੇ ਅਸੀਂ ਬਲੱਡ ਕੈਂਪ ਲਗਾਇਆ ਹੈ ਅੱਜ। ਇਹ 2 ਸਾਲ ਤੋਂ ਅਸੀਂ ਲਗਾ ਰਹੇ ਹਾਂ। ਪਿਛਲੇ ਸਾਲ ਸਾਡਾ 474, 94 ਯੂਨਿਟ ਹੋਏ ਸੀ। ਇਸ ਸਾਲ ਹਲੇ ਚੱਲ ਰਿਹਾ ਬਲੱਡ ਕੈਂਪ ਤੇ ਪੰਜਾਬ ਕੇਸਰੀ ਦੇ ਸਹਿਯੋਗ ਨਾਲ ਇਹ ਬਲੱਡ ਕੈਂਪ ਬਹੁਤ ਹੀ ਵਧੀਆ ਲੱਗਦਾ ਹੈ। ਤੇ ਪੰਜਾਬ ਕੇਸਰੀ ਦੇ ਅਭਿਜੀਤ ਚੋਪੜਾ ਜੀ ਆਏ ਸੀਗੇ ਤੇ ਉਹਨਾਂ ਨੇ ਦੇਖਿਆ ਤੇ ਉਹਨਾਂ ਨੇ ਕਿਹਾ ਬਹੁਤ ਵਧੀਆ ਕੰਮ ਕਰਦੇ ਪਏ ਹੋ। ਤੇ ਸੰਵੇਦਨਾ ਟਰਸਟ ਨੇ 14, 17 ਐਂਬੂਲੈਂਸ ਪਾਈਆਂ ਹੋਈਆਂ, ਜਿਹੜੀ ਕਿ ਫ੍ਰੀ ਆਫ ਕਾਸਟ ਜਾਂਦੀ ਹੈ, ਤੇ ਚਾਰ ਸ਼ਵ ਵਾਹਨ ਹੈ ਤੇ ਪੰਜ ਡੀਪ ਫਰੀਜ਼ਰ ਹੈ, ਜਿਹੜੇ ਕਿ ਅਸੀਂ ਫ੍ਰੀ ਆਫ ਕਾਸਟ ਸਭ ਨੂੰ ਪ੍ਰੋਵਾਈਡ ਕਰਦੇ ਹਾਂ। ਤੇ ਉਸ ਤੋਂ ਇਲਾਵਾ ਸਿਵਲ ਹਸਪੀਟਲ ਵਾਲੇ ਜੋ ਜੋ ਕਹਿੰਦੇ ਆ, ਪਿਛਲੇ ਸਾਲ ਉਹਨਾਂ ਨੇ ਕਿਹਾ ਸੀ ਸਾਨੂੰ ਕੰਬਲ ਚਾਹੀਦੇ ਆ ਤੇ 1000 ਕੰਬਲ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ। ਹੁਣ ਉਹਨਾਂ ਨੇ ਕਿਹਾ 2000 ਚੱਦਰ ਚਾਹੀਦੀ ਹੈ, ਉਹਦਾ ਵੀ ਅਸੀਂ ਅਹਿਮਦਾਬਾਦ ਆਰਡਰ ਦਿੱਤਾ। ਤੇ ਅਸੀਂ ਉਰੇ 15 ਸਾਲ ਪਹਿਲਾਂ ਇੱਕ ਮੋਰਚਰੀ ਬਣਾਈ ਸੀਗੀ, ਜਿਹੜੀ ਕਿ ਹੁਣ ਖਰਾਬ ਕਰਨਾ ਸ਼ੁਰੂ ਕਰਤਾ ਸੀ ਉਹਨੇ। ਉਹਦਾ ਟੈਂਪਰੇਚਰ ਮਤਲਬ ਕਾਫੀ ਡਾਊਨ ਨਹੀਂ ਆਉਂਦਾ ਸੀਗਾ। ਤੇ ਹੁਣ ਅਸੀਂ ਇੱਕ ਨਵੀਂ ਮੋਰਚਰੀ ਬਣਾਈ ਹੈ ਜਿਹਦਾ -12 ਡਿਗਰੀ ਆ ਰਿਹਾ ਹੈ ਤੇ ਉਹਦਾ ਵੀ ਅਸੀਂ 5-7 ਦਿਨਾਂ 'ਚ ਉਦਘਾਟਨ ਕਰ ਦਿਆਂਗੇ ਤੇ ਪੁਰਾਣੀ ਮੋਰਚਰੀ ਇਨ ਦੀ ਮੀਨ ਟਾਈਮ ਅਸੀਂ ਠੀਕ ਕਰਾ ਦਿਆਂਗੇ। ਤੇ ਉਸ ਤੋਂ ਇਲਾਵਾ ਅਸੀਂ 475 ਬੱਚਿਆਂ ਦੀ ਫੀਸ ਦੇ ਰਹੇ ਹਾਂ ਹਰ ਮਹੀਨੇ। ਤੇ ਬਾਕੀ ਹੋਰ ਵੀ ਸਾਡੇ ਕੋਲ ਕੋਈ ਬੱਚਾ ਆਉਂਦਾ ਹੈ ਨੀਡੀ, ਅਸੀਂ ਉਹਦੀ ਵੀ ਫੀਸ ਦਿੰਦੇ ਹਾਂ। ਤੇ ਕੋਵਿਡ ਵੇਲੇ ਸੰਵੇਦਨਾ ਟਰਸਟ ਨੇ ਬਹੁਤ ਕੰਮ ਕੀਤਾ ਤੇ ਸਾਡੇ ਡਰਾਈਵਰ ਜਿਹੜੇ ਸੀਗੇ, ਉਹ ਡਰਾਈਵਰ ਨਹੀਂ ਹੈ, ਉਹ ਬਸ ਰੱਬ ਰੂਪੀ ਬੰਦੇ ਹੈ, ਜਿਹੜਾ ਨੇ ਕਿ ਡੈੱਡ ਬੋਡੀਆਂ ਚੱਕ ਕੇ ਉਹਨਾਂ ਦਾ ਸੰਸਕਾਰ ਕਰਾਇਆ ਤੇ ਘਰ ਦੇ ਬੰਦੇ ਹੱਥ ਨਹੀਂ ਲਾਉਂਦੇ ਡੈੱਡ ਬੋਡੀ ਨੂੰ, ਸਾਡੇ ਮੁੰਡੇ ਜਾ ਕੇ ਸੰਸਕਾਰ ਕਰਾ ਕੇ ਆਉਂਦੇ ਸੀਗੇ। ਤੇ ਸੰਵੇਦਨਾ ਟਰਸਟ 'ਚ ਹੀ ਡੀਸੀ ਸਾਹਿਬ ਨੇ ਸਾਡਾ ਆਫਿਸ ਬਣਾਇਆ ਸੀ। ਜਿਹੜੇ ਵੀ ਹਸਪੀਟਲ 'ਚ ਡੈਥ ਹੁੰਦੀ ਸੀਗੀ, ਉਹ ਸਾਨੂੰ ਫੋਨ ਕਰਦੀ ਸੰਵੇਦਨਾ ਟਰਸਟ ਨੂੰ, ਅਸੀਂ ਐਂਬੂਲੈਂਸ ਭੇਜੀ ਦੀ ਸੀ, ਸੰਸਕਾਰ ਕਰਾ ਕੇ ਮੁੰਡੇ ਆਉਂਦੇ ਸੀਗੇ। ਤੇ ਹੋਰ ਵੀ ਬੜੇ ਉਪਰਾਲੇ ਕਰਦੇ ਰਹਿੰਦੇ ਆ। ਤੇ ਇਸ ਦੇ ਨਾਲ ਹੀ ਜੈ ਸ਼੍ਰੀ ਰਾਮ।
ਸਰ, ਅੱਜ ਸੰਵੇਦਨਾ ਟਰਸਟ ਤੇ ਪੰਜਾਬ ਕੇਸਰੀ ਨਾਲ ਮਿਲ ਕੇ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ ਬਲੱਡ ਕੈਂਪ ਚੱਲ ਰਿਹਾ ਵਾ, ਕੀ ਕਹਿਣਾ ਚਾਹੁੰਦੇ?
ਦੇਖੋ, ਸਭ ਨਾਲੋਂ ਪਹਿਲਾਂ ਮੈਂ ਪੰਜਾਬ ਕੇਸਰੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਇਹ ਇਵੈਂਟ ਕਰ ਸਕੀਏ। ਇਹ ਇਵੈਂਟ ਉਹਨਾਂ ਤੋਂ ਬਿਨਾਂ ਇਹ ਸੰਭਵ ਨਹੀਂ ਸੀਗਾ। ਤੇ ਮੈਂ ਲਾਲਾ ਜਗਤ ਨਾਰਾਇਣ ਜੀ ਨੂੰ ਸ਼ਰਧਾਂਜਲੀ ਭੇਟ ਕਰਦਾ, ਜਿਹੜੇ ਕਿ ਇੱਕ ਐਸਾ ਬੂਟਾ ਲਾ ਕੇ ਗਏ ਨੇ ਜਿਹਨੂੰ ਉਹਨਾਂ ਦੇ ਪੜਪੋਤਾ ਜੀ ਤੱਕ ਹਾਲੇ ਤੱਕ ਚਲਾ ਰਹੇ ਨੇ। ਤਾਂ ਮੈਂ ਇਹ ਪਰਮਾਤਮਾ ਅੱਗੇ ਇਹੀ ਆਸ ਕਰਦਾ ਵੀ ਇਹ ਜਿਹੜਾ ਬੂਟਾ ਲਾਇਆ ਹੈ, ਇੱਕ ਵ੍ਰਿਕਸ਼ ਦੀ ਤਰ੍ਹਾਂ ਇਹ ਫੈਲੇ, ਇਹਦੀਆਂ ਬ੍ਰਾਂਚਿਸ ਹੋਰ ਬਣਨ, ਤਾਂ ਜੋ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਬਲੱਡ ਦੀ ਕਮੀ ਨਾ ਆਵੇ, ਇਹੋ ਜਿਹਾ ਬੂਟਾ ਲੱਗੇ। ਤੇ ਮੈਂ ਇਹਦੇ ਨਾਲ ਨਾਲ ਜਿਹੜੇ ਅੱਜ ਦੀ ਸਥਿਤੀ ਜੋ ਹੈਗੀ ਹੈ ਕਿਸਾਨਾਂ ਦੇ, ਜਿਹੜੇ ਕਿਸਾਨਾਂ ਦੇ ਘਰ ਉਹ ਜਿਹੜੇ ਤਬਾਹ ਹੋ ਗਏ, ਉਹਨਾਂ ਦੇ ਮੈਂਬਰਸ ਜਿਹੜੇ ਸੀ ਆਪਣੇ ਘਰ-ਬਾਰ ਤੋਂ ਦੂਰ ਹੋ ਗਏ, ਤੇ ਮੈਂ ਉਹਨਾਂ ਲਈ ਵੀ, ਕਿਉਂਕਿ ਜਿਹੜਾ ਪਾਣੀ ਉਹਨਾਂ ਨੇ ਭਰਿਆ, ਪਾਣੀ ਸੁੱਕਣ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਫੈਲਣੀਆਂ ਨੇ, ਅਸੀਂ ਉਹ ਵੀ ਇੱਕ ਇਹਦੇ ਨਾਲ ਜੁੜਦਾ ਇੱਕ ਉਹ ਹੈ ਜਿਹਦੇ ਵਿੱਚ ਇਹ ਬਲੱਡ ਜਿਹੜਾ ਹੈ ਅੱਗੇ ਜਾ ਕੇ ਡੇਂਗੂ ਲਈ ਤੇ ਹੋਰ ਜਿਹੜੀਆਂ ਬਿਮਾਰੀ, ਸਕਿਨ ਦੀ ਬਿਮਾਰੀਆਂ ਆਉਣੀਆਂ ਨੇ ਸੁੱਕਣ ਤੋਂ ਬਾਅਦ, ਤਾਂ ਉਹਨਾਂ ਲਈ ਇਹ ਜਿਹੜਾ ਹੈ ਕੰਮ ਆਏਗਾ।
ਕਿ ਇਹ ਇਸ ਵਾਰ ਕਿੰਨੇ ਕੁ ਬਲੱਡ ਜਿਹੜੇ ਯੂਨਿਟ ਇਕੱਠੇ ਨੇ? ਪਿਛਲੇ ਸਾਲ ਵੀ ਤੁਸੀਂ ਯੂਨਿਟ ਲਾਏ ਸੀ, ਕਿੰਨੇ ਕੁ ਯੂਨਿਟ ਇਕੱਠੇ ਹੋਏ ਸੀ ਪਿਛਲੇ ਵਾਰ?
ਦੇਖੋ, ਪਿਛਲੀ ਵਾਰ ਤਾਂ 593 ਯੂਨਿਟ ਹੋਏ ਸੀ। ਮੈਂ ਕੋਈ ਵੀ ਜੇ ਇਹ ਕੈਂਪ ਲੱਗਿਆ, ਮੈਂ ਲਾਉਣ ਵਾਲਾ ਕੌਣ ਆ? ਸਾਰੇ ਭਰਾਵਾਂ ਦੇ, ਮਿੱਤਰਾਂ ਦੇ, ਸਾਰੇ ਤੁਹਾਡੇ ਸਹਿਯੋਗ ਨਾਲ ਇਹ ਕੈਂਪ ਲੱਗਿਆ। ਤੇ ਇਸ ਕੈਂਪ ਦੇ ਵਿੱਚ ਦੇਖੋ, ਮੈਨੂੰ ਯੂਨਿਟ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਮੇਰਾ ਸਿਰਫ ਇੱਕੋ ਹੀ ਐਫਰਟ ਸੀਗਾ ਵੀ ਆਪਾਂ ਸਿਵਲ ਦਾ ਬਲੱਡ ਬੈਂਕ ਭਰੀਏ ਤਾਂ ਕਿ ਜੇ ਕੋਈ ਵੀ ਆਫਤ ਆਉਂਦੀ ਹੈ, ਜਿਵੇਂ ਕਿ ਹੁਣ ਤੁਸੀਂ ਸਰਹਾਲੀ ਦੇ ਵਿੱਚ ਦੇਖੋ ਕਿੰਨਾ ਜ਼ਿਆਦਾ ਫਲੱਡ ਆ ਰਿਹਾ ਹੈ ਤੇ ਡੀਸੀ ਸਾਹਿਬ ਸਾਡੇ ਉੱਥੇ ਖੁਦ ਕੰਮ ਕਰ ਰਹੇ ਤੇ ਸਾਡੀ ਪੰਜਾਬ ਕੇਸਰੀ ਟੀਮ ਵੀ ਉੱਥੇ ਲੱਗੀ ਹੋਈ ਹੈ, ਜਿਹੜੀ ਕਵਰੇਜ ਕਰਕੇ ਸਾਨੂੰ ਦੱਸ ਰਹੀ ਹੈ। ਤਾਂ ਮੇਰਾ ਇਹੀ ਮੋਟਿਵ ਹੈ ਵੀ ਉਹਨਾਂ ਦੇ ਲਈ ਘੱਟੋ ਘੱਟ ਬਲੱਡ ਬੈਂਕ ਭਰੇ ਰਹਿਣ, ਚਾਹੇ ਉਹ ਅਸੀਂ ਕੈਂਪ ਲਗਾਇਆ, ਚਾਹੇ ਕਿਸੇ ਨੇ, ਕਿਸੇ ਵੀ ਟਰਸਟ ਨੇ ਕੈਂਪ ਲਗਾਇਆ। ਸਾਡਾ ਮੋਟਿਵ ਉਹ ਨਹੀਂ ਹੈ। ਮੋਟਿਵ ਸਾਡਾ ਇਹ ਹੈ ਵੀ ਜਿਹੜਾ ਵੀ ਕੋਈ ਇੱਥੇ ਬਲੱਡ ਲੈਣ ਆਵੇ ਤਾਂ ਖਾਲੀ ਨਾ ਜਾਵੇ।
ਯੂਥ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਇਹੀ ਮੈਸੇਜ ਹੈ। ਅੱਜ ਯੂਥ ਦਾ ਉਤਸ਼ਾਹ ਦੇਖ ਕੇ ਤਾਂ ਮੈਨੂੰ ਵੀ ਬੜਾ ਹੋਇਆ, ਮੈਂ ਵੀ ਅੱਜ ਬਲੱਡ ਦੇਣਾ ਚਾਹੁੰਦਾ ਸੀ, ਪਰ ਮੈਨੂੰ 2 ਮਹੀਨੇ ਪਹਿਲਾਂ ਚਿਕਨਗੁਨੀਆ ਆਉਣ ਕਰਕੇ ਨਹੀਂ ਲਿਆ। ਤਾਂ ਮੈਂ ਯੂਥ ਦੇ ਵਿੱਚ ਉਤਸ਼ਾਹ ਦੇਖ ਕੇ ਅੱਜ ਖੁਦ ਹੈਰਾਨ ਹੋ ਗਿਆ ਵੀ ਇੰਨਾ ਯੂਥ ਅੱਗੇ ਆਉਣ ਲਈ ਤਿਆਰ ਹੈ ਤੇ ਅਸੀਂ ਐਫਰਟ ਕਰੀਏ ਥੋੜਾ ਜਿਹਾ ਤਾਂ ਯੂਥ ਨੂੰ ਅਸੀਂ ਕਿੱਥੇ ਤੋਂ ਕਿੱਥੇ ਲੈ ਕੇ ਜਾ ਸਕਦੇ ਹਾਂ।
ਧੰਨਵਾਦ।